ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਧੁੰਦ ਬਹੁਤ ਪੈ ਰਹੀ ਹੈਗੀ, ਕੁਛ ਨਹੀਂ ਦਿਖ ਰਿਹਾ ਹੈਗਾ ਧੁੰਦ ਦੇ ਵਿੱਚ। ਹੁਣ ਬਾਹਰ ਨਿਕਲਿਆ ਸੀਗਾ, ਹੁਣੀ ਉੱਠੇ ਸੀਗੇ ਤੇ ਦੁਕਾਨ ਦਕੂਨ ਖੋਲ੍ਹੀ ਆ ਬਸ, ਕੁਛ ਨਹੀਂ ਦਿਖ ਰਿਹਾ। ਇੱਕ ਆਹ ਧਰੇਕ ਜਿਹੀ ਚੋ ਰਹੀ ਆ ਉੱਪਰੋਂ, ਐ ਡਿੱਗ ਰਿਹਾ ਜਿਵੇਂ ਮੀਂਹ ਪੈਂਦਾ ਹੁੰਦਾ ਗਾ। ਤੁਹਾਨੂੰ ਦਿਖਾਨਾ ਗਾ, ਦੇਖੋ ਕੁਛ ਨਹੀਂ ਦਿਖ ਰਿਹਾ, ਧੁੰਦ ਬਹੁਤ ਪੈ ਰਹੀ ਹੈਗੀ, ਸਾਰੇ ਪਾਸੇ ਕੁਛ ਨਹੀਂ ਦਿਖ ਰਿਹਾ ਹੈ। ਗੱਡੀਆਂ ਵੀ ਵਿਚਾਰੀਆਂ ਐਨ ਹੋ ਰਹੀਆਂ ਨੇ, ਦੇਖੋ ਕੁਛ ਨਹੀਂ ਦਿਖ ਰਿਹਾ, ਧੁੰਦ, ਨਾ ਕੁਛ ਉੱਪਰ ਨਾ ਕੁਛ ਥੱਲੇ ਦਿਖ ਰਿਹਾ ਹੈਗਾ। ਗੱਡੀ ਤਿਆਰ ਕਰਵਾ ਰਹੇ ਹੈਗੇ, ਬਸ ਆਹ ਬੰਪਰ ਮੂਹਰੇ ਹੋ ਗਿਆ ਤਿਆਰ, ਇਹਦੇ ਨੰਬਰ ਪਲੇਟ ਲਵਾਉਣੀ ਰਹਿ ਗਈ ਬਸ, ਥੋੜ੍ਹਾ ਜਿਹਾ ਹੋਰ ਕੰਮ ਰਹਿ ਗਿਆ ਤੇ ਬਾਕੀ ਆਲਮੋਸਟ ਗੱਡੀ ਓਕੇ ਆ ਗਈ। ਤੇ ਮੈਂ ਉਦੋਂ ਬਾਅਦ ਮੈਂ ਕਿਹਾ ਚੱਲ ਸਾਗ ਤੋੜ ਲਈਏ, ਮੌਸਮ ਠੀਕ ਹੈਗਾ। ਤੇ ਹੁਣ ਸਾਗ ਜਿਹਾ ਤੋੜ ਲਿਆ ਸੀ ਥੋੜ੍ਹਾ ਜਿਹਾ, ਆਹ ਪਿਆ ਲਿਫਾਫੇ ਦੇ ਵਿੱਚ। ਤੇ ਗੰਦਲ ਵਧੀਆ ਹੈਗੀ, ਐਨ ਸਿਰੇ ਦੀ ਗੰਦਲ ਆ ਗਈ ਸਾਗ ਤੇ। ਤੇ ਬਾਕੀ ਹੁਣ ਚੱਲਦੇ ਆਂਗੇ ਆਪਾਂ, ਪਾਉਣੇ ਆਂਗੇ ਚਾਲੇ। ਸਾਗ ਬੜਾ ਵਧੀਆ ਖੜਿਆ ਐਤਕੀ। ਤੇ ਤਿੰਨ ਤਰ੍ਹਾਂ ਦੀ ਸਰੋਂ ਆ ਨਾ, ਬਾਬਾ ਜੀ ਕਹਿੰਦੇ ਤਿੰਨ ਤਰ੍ਹਾਂ ਦੀ ਸਰੋਂ ਆ ਗਈ।
ਤਿੰਨ ਤਰ੍ਹਾਂ ਦੀ ਸਰੋਂ ਨੇ।
ਤੇ ਅਮਰੂਦ ਸਾਡਾ ਅੱਧਾ ਪਚੱਧਾ ਖਾਧਾ ਪਿਆ ਹੈਗਾ। ਹਾਂ, ਹੋਰ ਤੇ ਅਮਰੂਦ ਤੋੜਿਆ ਸੀ ਥਾਂ।
ਓਏ ਆ ਆਈ ਓਏ ਮੋਟਰਸਾਈਕਲ।
ਆਹੋ, ਮੈਂ ਅਮਰੂਦ ਖਾ ਲਈਏ। ਆ ਸਾਰਾ ਸਾਗ ਖੜਿਆ ਆਪਣੇ। ਆ ਸਾਗ ਤੋੜ ਲਿਆ, ਹੁਣ ਜਾ ਕੇ
ਚਾਹ ਪੀਆਂਗੇ।
ਉਹ ਵੀ ਲੈ ਲੈਣਾ ਆਪਾਂ, ਹੈਂ।
ਕੀ?
ਮੇਥਾ ਮੂਥਾ ਆ।
ਅੱਛਾ, ਆਪਾਂ ਚਾਹ ਚੂ ਪੀ ਕੇ ਜਾਵਾਂਗੇ।
ਮੇਥਾ, ਮੂਲੀਆਂ।
ਲੰਘੇ ਨਹੀਂ ਅਮਰੂਦ?
ਉੱਥੇ ਤੋਂ ਖਰਾਬ ਹੋ ਗਿਆ।
ਅੱਛਾ।
ਚਲੋ, ਕਿੰਨਾ ਸਾਗ ਖੜਿਆ ਗਾ, ਸਾਰਾ ਸਾਗ ਹੀ ਆ। ਆਹ ਪੰਛੀ ਵਿੱਚ ਪਾਣੀ ਦੇ ਨਹਾ ਰਹੇ ਨੇਗੇ ਬੁਗਲੇ। ਤੇ ਹੁਣ ਆਪਾਂ ਨਾ ਤਾਂ ਮੂਲੀਆਂ ਪੱਟ ਲੈਂਦੇ ਆ ਪੰਜ ਸੱਤ, ਬਥੇਰੀਆਂ ਖੜੀਆਂ ਨੇਗੀਆਂ ਇੱਥੇ। ਤੇ ਨਾਲੇ ਹੋਰ ਸਮਾਨ ਵੀ ਉਹ ਕਰ ਲੈਂਦੇ ਆ। ਦੇਖੋ, ਬਿਲਕੁਲ ਵਧੀਆ। ਤੇ ਹੁਣ ਆਪਾਂ ਦੋ ਕੁ ਮੂਲੀਆਂ ਬਹੁਤ ਨੇ, ਹਾਂ, ਕਿ ਇੱਕ ਅੱਧੀ ਹੋਰ ਲੈ ਲਈਏ।
ਆਹ ਤਾਂ ਅੱਧੀ ਪਚੱਧੀ ਜਿਹੀ ਨਿਕਲੀ ਆ। ਬੜਾ ਜਾਮ ਲੱਗ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਜਾਮ ਲੱਗ ਗਿਆ। ਮਾਤਾ ਗੁਜਰੀ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ। ਸਾਹਮਣੇ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ।
ਉਹ ਆਲੇ ਨੇ ਖਰਚਾ ਚੱਕਣਾ।
ਆਪਾਂ ਹੁਣ ਟੇਕਦੇ ਹਾਂ ਜੀ ਮੱਥਾ, ਕਿਉਂਕਿ ਸੰਗਤ ਘੱਟ ਆ ਗਈ, ਮੱਥਾ ਆਪਣਾ ਵਧੀਆ ਟਿਕ ਜੂਗਾ। ਤੇ ਇੱਧਰ ਨੂੰ ਚੱਲਦੇ ਆਂਗੇ ਹੁਣ ਆਪਾਂ, ਦੇਖ ਲੈਂਦੇ ਹਾਂ।
ਸੇਵੋ ਜੀ ਸਤ ਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ, ਜੋ ਅਮਰ ਸ਼ਹੀਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਪਰਮ ਪੂਜਨੀਕ ਮਾਤਾ
ਬੜਾ ਵਧੀਆ ਮੱਥਾ ਟਿਕ ਗਿਆ ਜੀ ਆਪਣਾ। ਬਾਕੀ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਤਾਂ ਕਰਕੇ ਵੀਡੀਓ ਨਹੀਂ ਬਣਾਈ ਕੋਈ।
ਗੁਜਰੀ ਜੀਆਂ ਦੀ ਪਾਵਨ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਸਿੰਘ ਜੀ ਸ਼ਹਾਦਤ ਕੀਤਾ।
ਚਲੋ ਹੁਣ ਆਪਾਂ ਚੱਲਦੇ ਆਂਗੇ ਜੀ। ਬੜੇ ਸੋਹਣੇ ਦਰਸ਼ਨ ਹੋਏ ਨੇਗੇ।
ਉੱਥੇ ਤੋਂ ਪੱਤੀਆਂ ਸ਼ਬਦਾਂ ਨੂੰ ਪੰਜ ਤੇ ਸ਼ਹਾਦਤ ਗੁਰੂ ਨਾਨਕ।
ਕਿੰਨੀਆਂ ਕਿੰਨੀਆਂ ਸੋਹਣੀਆਂ ਝੰਡੀਆਂ।
ਓਕੇ, ਹੋ ਗਿਆ। ਤੇ ਆਪਾਂ ਹੁਣ ਆਪਣਾ ਮੋਟਰਸਾਈਕਲ ਚੱਕੀਏ ਸਟੈਂਡ ਦੇ ਵਿੱਚੋਂ, ਤੇ ਮੋਟਰਸਾਈਕਲ ਚੱਕ ਕੇ ਫਿਰ ਨਿਕਲੀਏ, ਚਾਈਏ ਪਾਈਏ ਚਾਲੇ। ਆ ਖੜਿਆ ਆਪਣਾ ਮੋਟਰਸਾਈਕਲ। ਜੰਤਰੀ ਲਈ ਸੀ ਇੱਕ, ਜੰਤਰੀ ਲਈ ਸੀ ਇੱਕ। ਤੇ ਚਲੋ ਹੁਣ ਫਿਰ ਆਪਾਂ ਚੱਲਦੇ ਆਂਗੇ। ਚਲੋ ਚੱਲੀਏ। ਚਲੋ ਹੁਣ ਆਪਾਂ ਆ ਗਏ ਜੀ। ਰਸ਼ ਕਾਫੀ ਘਟ ਗਿਆ ਜੀ, ਕਿਉਂਕਿ ਸਵਾ ਨੂੰ ਤਾਂ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਸੀਗੀ, ਪਰ ਹੁਣ ਬਹੁਤ ਵਧੀਆ ਮੱਥਾ ਟੇਕਿਆ ਜੀ। ਤੇ ਸੰਗਤ ਵੀ ਚੱਲ ਸੋ ਚੱਲ ਜਾਈ ਆਈ ਜਾਂਦੀ ਆ ਆਪਦੇ ਘਰ ਨੂੰ। ਤੇ ਹੁਣ ਆਪਾਂ ਆ ਗਏ ਸਰਹੰਦ ਚੋਂ ਬਾਹਰ ਆ ਗਏ ਫਤਿਹਗੜ੍ਹ ਸਾਹਿਬ ਤੋਂ। ਤੇ ਬਸ ਹੁਣ ਚੱਲਦੇ ਆਂਗੇ, ਪਾਉਂਦੇ ਆਂਗੇ ਚਾਲੇ। ਨਹੀਂ ਜਿਹੜਾ ਆਪਾਂ ਰੋਡ ਹੁਣ ਦੇਖ ਰਹੇ ਨਾ, ਆਹ ਰੋਡ ਦੇ ਉੱਤੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ, ਹੁਣ ਬਿਲਕੁਲ ਖਾਲੀ ਵਾਂਗੂ ਹੀ ਪਿਆ ਹੈਗਾ। ਆਹ ਗੇਟ ਬਣਾਏ ਹੋਏ ਨੇ ਜੀ ਦੀਵਾਨ ਟੋਡਰਮੱਲ ਜੀ ਦੀ ਯਾਦ ਦੇ ਵਿੱਚ ਆ। ਤੇ ਸਾਹਮਣੇ ਆ ਗਿਆ ਜੀ ਮੇਨ ਹਾਈਵੇ ਆ ਗਿਆ ਜਿਹੜਾ ਦਿੱਲੀ ਵਾਲਾ, ਲੁਧਿਆਣਾ ਅੰਮ੍ਰਿਤਸਰ ਮੇਨ ਹਾਈਵੇ ਆ। ਆਪਾਂ ਇਹਦੇ ਨੀਚੋਂ ਦੀ ਜਾਵਾਂਗੇ ਪਟਿਆਲੇ ਨੂੰ, ਤੇ ਆਪਾਂ ਇਹਦੇ ਨੀਚੇ ਨੂੰ ਬਸ ਜਾਣਾ। ਇੱਥੋਂ ਆਪਾਂ ਇੱਧਰ ਨੂੰ ਮੁੜ ਜਾਣਾਗਾ, ਤੇ ਜਿਹੜਾ ਅਗਲਾ ਪੁਲ ਦੇ ਨੀਚੇ ਆਪਾਂ ਮੁੜਨਾਗਾ, ਉਹ ਸਿੱਧਾ ਆਪਾਂ ਪਟਿਆਲੇ ਨੂੰ ਇਹ ਮੁੜ ਜਾਣਾਗਾ। ਆਹ ਉੱਪਰ ਦੇਖੋ ਤੁਸੀਂ ਗੱਡੀਆਂ ਜਾ ਰਹੀਆਂ, ਇਹ ਉੱਪਰ ਮੇਨ ਹਾਈਵੇ ਆ ਜੀ। ਆਹ ਜਿਹੜਾ ਹੁਣ ਪੁਲ ਹੈਗਾ, ਇਹਦੇ ਆਪਾਂ ਨੀਚੇ ਤੋਂ ਹੁਣ ਸਿੱਧਾ ਆਪਾਂ ਪਟਿਆਲੇ ਨੂੰ ਮੁੜ ਜਾਣਾਗਾ। ਹੁਣ ਆਹ ਸਿੱਧਾ ਆਪਾਂ ਪਟਿਆਲੇ ਨੂੰ ਮੁੜ ਗਏ ਜੀ ਇਹਦੇ ਨੀਚੇ ਤੋਂ, ਤੇ ਸਿੱਧਾ ਇਹਦੇ ਨੀਚੇ ਤੋਂ ਆਪਾਂ ਪਟਿਆਲੇ ਨੂੰ ਹੁਣ। ਆਹ ਰਾਜਪੁਰੇ ਵੱਲ ਨੂੰ ਲੰਘ ਗਿਆ, ਤੇ ਹੁਣ ਆਪਾਂ ਸਿੱਧਾ ਪਟਿਆਲਾ। ਸਿੱਧਾ ਤੁਸੀਂ ਜਾ ਰਹੇ ਹੋ, ਆਪਾਂ ਹੁਣ ਸਿੱਧਾ ਪਟਿਆਲੇ ਨੂੰ ਮੋਟਰਸਾਈਕਲ ਪਾ ਲਿਆ ਜੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚ ਗਏ ਤੇ ਆਪਾਂ, ਪਰ ਟ੍ਰੈਫਿਕ ਬਹੁਤ ਆ ਗਈ। ਅੱਗੇ ਫੁਹਾਰਾ ਚੌਂਕ ਆ ਗਿਆ ਜੀ, ਉਰੇ ਵੀ ਬਹੁਤ ਜਾਮ ਲੱਗਦਾ। ਫੁਹਾਰਾ ਚੌਂਕ ਵੀ ਬਹੁਤ ਜ਼ਿਆਦਾ ਜਾਮ ਲੱਗਦਾ ਗਾ। ਤੇ ਤੁਸੀਂ ਦੇਖ ਲਓ ਸਾਹਮਣੇ ਚੌਂਕ ਹੈਗਾ, ਬਹੁਤ ਜ਼ਿਆਦਾ ਜਾਮ ਲੱਗ ਰਿਹਾ। ਆਪਾਂ ਨਿਕਲ ਗਏ ਪਟਿਆਲੇ ਚੋਂ ਬਾਹਰ, ਤੇ ਹੁਣ ਸਾਹਮਣੇ ਹੈਗਾ ਇੱਧਰ ਰਜਿੰਦਰਾ ਹਸਪੀਟਲ ਆ ਜਿਹੜਾ। ਰਜਿੰਦਰਾ ਹਸਪੀਟਲ ਇੱਕੋ ਇੱਕ ਹੈਗਾ ਆਪਣੇ ਪਟਿਆਲੇ ਦੇ ਵਿੱਚ ਸਰਕਾਰੀ ਹਸਪੀਟਲ।
ਤਾਂ ਸਾਹਮਣੇ ਆ ਜੀ ਸਰਕਾਰੀ ਹਸਪੀਟਲ ਆ ਜਿਹੜਾ ਰਜਿੰਦਰਾ ਦਾ, ਆਹ ਸਾਹਮਣੇ ਹੈਗਾ। ਤੇ ਹੁਣ ਆਪਾਂ ਚੱਲਦੇ ਆਂਗੇ ਅੱਗੇ, ਫਿਰ ਸਾਰਾ ਮਿਲਟਰੀ ਏਰੀਆ ਆ ਜਾਂਦਾ ਹੈਗਾ।